ਭੁੱਲਰ ਦੇ ਦੁਬਈ ਟੂਰ ਸਵਾਲਾਂ ਦੇ ਘੇਰੇ 'ਚ। ਕੀ ਗੱਤਕਾ ਫੈਡਰੇਸ਼ਨ ਰਾਹੀਂ ਭੁੱਲਰ ਨੇ Black Money ਕੀਤੀ ਵਾਈਟ? ਟੌਪ ਦੀ ਜਗ੍ਹਾ ਤੇ ਭੁੱਲਰ ਦੀਆਂ 55 ਦੁਕਾਨਾਂ। ਮੋਹਾਲੀ, ਨਿਊ ਚੰਡੀਗੜ੍ਹ ਤੇ ਖਰੜ 'ਚ ਫਲੈਟਾਂ ਦੀ ਗਿਣਤੀ ਨੇ ਉਡਾਏ ਹੋਸ਼।
Pro Punjab TV ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਮਨਦੀਪ ਜੋਤ ਸਿੰਘ। ਦੋਸਤੋ, ਸਾਬਕਾ DIGHarcharanSinghBhullar ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ ਔਰ ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਕਿਸ ਪ੍ਰਕਾਰ CBI ਨੇ ਦੁਬਾਰਾ ਫਿਰ ਤੋਂ ਉਹਨਾਂ ਦੇ ਫਾਰਮ ਹਾਊਸ, ਜੋ ਕਿ ਮੰਡ ਸ਼ੇਰਪੁਰ ਦੇ ਵਿੱਚ ਹੈ, 45 ਕਿੱਲੇ ਨੇ ਉੱਥੇ, ਉੱਥੇ ਫਾਰਮ ਹਾਊਸ ਬਣਾਇਆ ਭੁੱਲਰ ਫਾਰਮ, ਉਸ ਦੇ ਉੱਪਰ ਰੇਡ ਕੀਤੀ ਗਈ ਸੀ, ਜੋ ਕਿ ਦਰਿਆ ਦੇ ਕੰਢੇ ਆ ਜ਼ਮੀਨ ਸਾਰੀ। ਤਾਂ ਉਸ ਤੋਂ ਬਾਅਦ ਉੱਥੋਂ ਵੀ ਬਹੁਤ ਕੁਝ ਮਿਲਿਆ ਤੇ ਹੁਣ ਵੀ ਲਗਾਤਾਰ CBI raids ਕਰ ਰਹੀ ਹੈ। ਜਦੋਂ ਦੀ ਗ੍ਰਿਫਤਾਰੀ ਹੋਈ ਹੈ, ਜਦੋਂ ਦਾ ਉਹਨਾਂ ਨੂੰ ਅਰੈਸਟ ਕੀਤਾ, ਲਗਾਤਾਰ ਉਹਨਾਂ ਦੇ 40 ਸੈਕਟਰ ਸਥਿਤ ਕੋਠੀ ਦੇ ਉੱਪਰ ਦੋ ਵਾਰ CBI raid ਕਰ ਚੁੱਕੀ ਹੈ। ਪਹਿਲੇ ਦਿਨ ਜਿਸ ਦਿਨ ਰੇਡ ਕਰਦੀ ਹੈ ਤਾਂ 7.5 ਕਰੋੜ ਦੇ ਕਰੀਬ ਅਮਾਉਂਟ ਜਿਹੜੀ ਹੈ ਘਰ ਦੇ ਵਿੱਚੋਂ ਮਿਲਦੀ ਹੈ ਔਰ ਉਸ ਤੋਂ ਬਾਅਦ 1.5 ਕਿਲੋ ਸੋਨਾ ਕਿਹਾ ਜਾਂਦਾ ਤੇ ਉਹ ਬਾਅਦ ਦੇ ਵਿੱਚ 2.5 ਕਿਲੋ ਹੋ ਜਾਂਦਾ, ਉਹ ਵੀ ਰਿਕਵਰ ਹੁੰਦਾ। ਤੇ ਉਸ ਤੋਂ ਬਾਅਦ ਲੋਕਰਾਂ ਦੀ ਗੱਲ ਚੱਲਦੀ ਹੈ। ਲੋਕਰਾਂ ਦੇ ਵਿੱਚ 9 ਸੈਕਟਰ ਦੇ ਵਿੱਚ ਇੱਕ ਲੋਕਰ ਖੁੱਲ੍ਹਿਆ ਸੀ HDFC bank ਦਾ ਔਰ ਉਸ ਦੇ ਵਿੱਚੋਂ ਵੀ ਕਿਹਾ ਜਾ ਰਿਹਾ ਕਿ ਕਾਫੀ ਜ਼ਿਆਦਾ ਡਾਕੂਮੈਂਟ ਮਿਲੇ ਨੇ ਵੱਖ-ਵੱਖ ਫਲੈਟਾਂ ਦੇ। ਤਾਂ ਹੁਣ ਇਸ ਵਕਤ ਸਭ ਤੋਂ ਵੱਡੀ ਅਪਡੇਟ ਜਿਹੜੀ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਲਗਾਤਾਰ CBI ਜਾਂਚ ਕਰ ਰਹੀ ਹੈ, ਇਨਵੈਸਟੀਗੇਟ ਕਰ ਰਹੀ ਹੈ, ਤਾਂ ਜੋ ਜੋ ਅਸੀਂ ਸੋਰਸਸ ਦੇ ਕੋਲੋਂ ਇਨਫੋਰਮੇਸ਼ਨ ਲੈ ਪਾਏ ਹਾਂ ਉਹ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਔਰ ਇੱਕ ਹੋਰ ਇਸ ਦੇ ਵਿੱਚ ਐਂਗਲ ਜੁੜਿਆ ਗੱਤਕਾ ਫੈਡਰੇਸ਼ਨ ਦਾ। ਕਿਹਾ ਜਾ ਰਿਹਾ ਕਿ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਪ੍ਰੈਜ਼ੀਡੈਂਟ ਸੀ ਹਰਚਰਨ ਸਿੰਘ ਭੁੱਲਰ। ਬਹੁਤ ਸਾਰੀਆਂ ਇੱਥੇ ਤੁਹਾਨੂੰ ਦੱਸਾਂਗੇ ਕਿ ਬਹੁਤ ਸਾਰੀਆਂ ਫੈਡਰੇਸ਼ਨ ਨੇ, ਗੱਤਕਾ ਫੈਡਰੇਸ਼ਨ ਕੋਈ ਇੱਕ ਨਹੀਂ ਹੈ, ਬਹੁਤ ਸਾਰੀਆਂ ਨੇ ਔਰ ਇਹਨਾਂ ਦੇ ਵਿੱਚੋਂ ਇੱਕ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਹਰਚਰਨ ਸਿੰਘ ਭੁੱਲਰ ਜਿਹੜੇ ਸਾਬਕਾ DIG ਨੇ, ਉਹ ਪ੍ਰੈਜ਼ੀਡੈਂਟ ਵੀ ਸੀ। ਔਰ ਇਹਨਾਂ ਵਿੱਚੋਂ ਹੀ ਕਿਹਾ ਜਾ ਰਿਹਾ ਕਿ CBI ਹੁਣ ਇਸ ਐਂਗਲ ਤੋਂ ਕੋਸ਼ਿਸ਼ ਕਰ ਰਹੀ ਹੈ ਇਨਵੈਸਟੀਗੇਟ ਕਰਨ ਦੀ ਕਿ ਕੀ ਗੱਤਕਾ ਫੈਡਰੇਸ਼ਨ ਥਰੂ ਜਿਹੜੀ ਮਨੀ ਸੀ, Black Money ਸੀ, ਉਸ ਨੂੰ ਵਾਈਟ ਕੀਤਾ ਗਿਆ। ਇਹ ਇੱਕ ਐਂਗਲ ਜਿਹੜਾ ਨਵਾਂ ਸਾਹਮਣੇ ਆਇਆ। ਗੱਤਕਾ ਫੈਡਰੇਸ਼ਨ ਥਰੂ ਕੀ ਕੋਈ ਮਨੀ ਬਲੈਕ ਤੋਂ ਵਾਈਟ ਕਰਨ ਦੀ ਕੋਸ਼ਿਸ਼ ਕੀਤੀ ਗਈ? ਜੇ ਕੀਤੀ ਗਈ ਤਾਂ ਉਹ ਕਿੰਨੀ ਮਨੀ ਹੋ ਸਕਦੀ ਹੈ? ਕਿਉਂਕਿ ਦੋਸਤੋ, ਅਮੂਮਨ ਤੌਰ ਦੇ ਉੱਪਰ ਕੀ ਹੁੰਦਾ, ਜਦੋਂ ਅਜਿਹੀਆਂ ਫੈਡਰੇਸ਼ਨਾਂ ਹੁੰਦੀਆਂ ਨੇ, ਬਹੁਤ ਸਾਰੀਆਂ ਫੈਡਰੇਸ਼ਨਾਂ ਤੁਸੀਂ ਵੱਖ-ਵੱਖ ਸਪੋਰਟਸ ਦੇ ਵਿੱਚ ਦੇਖਦੇ ਹੋ, ਹਰੇਕ ਜਗ੍ਹਾ ਦੇ ਉੱਪਰ ਨਾਂ ਚੱਲਦਾ ਹੈਗਾ ਕਿ ਇਸ ਫੈਡਰੇਸ਼ਨ ਦੇ ਥਰੂ ਮਨੀ ਬਲੈਕ ਤੋਂ ਵਾਈਟ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਕਬੱਡੀ ਲੀਗਾਂ ਦੇ ਵਿੱਚੋਂ ਵੀ ਇਹ ਚੀਜ਼ਾਂ ਸਾਹਮਣੇ ਆਈਆਂ ਸੀ। ਤੁਹਾਨੂੰ ਯਾਦ ਹੋਊਗਾ ਕਿ ਕਬੱਡੀ ਲੀਗਾਂ ਦੇ ਵਿੱਚ ਵੀ ਕਈ ਲੋਕ ਇਹੋ ਜਿਹੇ ਹੈਗੇ ਨੇ ਜੋ ਇਹ ਕੁਛ ਕਰਦੇ ਆ। ਹੋਰ ਵੀ ਜਿਹੜਾ ਬਹੁਤ ਕੁਛ ਅਜਿਹਾ ਚੱਲ ਰਿਹਾ, ਜਦੋਂ ਕਿ ਕੋਈ ਫੈਡਰੇਸ਼ਨਾਂ ਬਣਦੀਆਂ ਨੇ, ਉੱਥੋਂ Black Money ਵਾਈਟ ਕੀਤੀ ਜਾਂਦੀ ਹੈ, ਕਨਵਰਟ ਕੀਤੀ ਜਾਂਦੀ ਹੈ, ਉਸ ਦੇ ਵਿੱਚ ਪੈਸਾ ਲਾਇਆ ਜਾਂਦਾ ਹੈਗਾ ਔਰ ਉਹ ਬਾਅਦ ਦੇ ਵਿੱਚ ਪੈਸਾ ਉਸੇ ਫੈਡਰੇਸ਼ਨ ਦਾ ਦਿਖਾਇਆ ਜਾਂਦਾ, ਪਰ ਉਹ ਪੈਸਾ ਆਇਆ ਕਿਤੇ ਹੋਰੋਂ ਹੁੰਦਾ। ਤਾਂ ਹੁਣ CBI ਇਹੀ ਦੇਖ ਰਹੀ ਹੈ ਕਿ ਕੀ ਗੱਤਕਾ ਫੈਡਰੇਸ਼ਨ ਦੇ ਥਰੂ ਕੋਈ ਮਨੀ ਕਿੰਨੇ ਲੱਖ ਹੋ ਸਕਦੇ ਆ, ਕਿੰਨੇ ਕਰੋੜ ਹੋ ਸਕਦੇ ਆ, ਉਹ ਬਲੈਕ ਤੋਂ ਵਾਈਟ ਕੀਤੇ ਗਏ। ਇਹ ਵੀ ਐਂਗਲ ਇੱਕ ਸਾਹਮਣੇ ਆ ਰਿਹਾ। ਪਰ ਤੁਸੀਂ ਸੋਚ ਕੇ ਦੇਖੋ ਕਿ ਗੱਤਕੇ ਵਰਗੀ ਖੇਡ ਨੂੰ ਅਸੀਂ ਕਿਸ ਤਰ੍ਹਾਂ ਲੈਂਦੇ ਹਾਂ। ਗੱਤਕਾ ਸਾਡੀ ਸੱਭਿਆਚਾਰ ਦਾ, ਸਾਡੇ ਸਿੱਖ ਰਿਲੀਜਨ ਦੇ ਵਿੱਚ ਇੱਕ ਅਹਿਮ ਥਾਂ ਰੱਖਦਾ। ਜਦੋਂ ਖਾਲਸੇ ਦਾ ਨਾਂ ਆਉਂਦਾ ਤਾਂ ਗੱਤਕਾ ਨਾਲ ਹੀ ਆਉਂਦਾ। ਤਾਂ ਜਦੋਂ ਤੁਸੀਂ ਦੇਖੋ ਗੱਤਕੇ ਵਰਗੀ ਖੇਡ ਨੂੰ ਵੀ ਭੁੱਲਰ ਹੋਣਾਂ ਨੇ ਕਿਸ ਤਰ੍ਹਾਂ ਵਰਤਿਆ ਜਾਂ ਨਹੀਂ ਵਰਤਿਆ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹ ਨਾਮ ਸਾਹਮਣੇ ਜ਼ਰੂਰ ਆਇਆ ਕਿਉਂਕਿ ਇਹ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਪ੍ਰੈਜ਼ੀਡੈਂਟ ਰਹੇ ਨੇ। ਔਰ ਨਾਲ ਹੀ ਤੁਹਾਨੂੰ ਦੱਸੀਏ ਦੋਸਤੋ, ਇੱਕ ਹੋਰ ਅਪਡੇਟ ਜਿਹੜੀ ਆਈ ਹੈ, ਇੱਕ ਹੋਰ ਅਪਡੇਟ ਇਹ ਆਈ ਹੈ ਕਿ ਮਾਛੀਵਾੜਾ ਦੇ ਵਿੱਚ 55 ਸ਼ਾਪਸ ਜਿਹੜੀਆਂ ਨੇ ਉਹ ਹਰਚਰਨ ਸਿੰਘ ਭੁੱਲਰ ਹੋਣਾਂ ਦੀਆਂ ਦੱਸੀਆਂ ਜਾ ਰਹੀਆਂ ਨੇ। CBI ਦੇ ਸੋਰਸਸ ਜਾਂ ਹੋਰ ਆਸੇ-ਪਾਸੇ ਅਸੀਂ ਬਹੁਤ ਸਾਰੇ ਸੋਰਸਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੇ ਵੱਲੋਂ ਜੋ ਜੋ ਸਾਨੂੰ ਇਨਪੁਟ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ, ਕਿਉਂਕਿ CBI ਜਦੋਂ ਇਨਵੈਸਟੀਗੇਟ ਕਰ ਲੂਗੀ, ਜੋ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ, ਉਦੋਂ ਇੱਕ ਅਧਿਕਾਰਤ ਪ੍ਰੈਸ ਕਾਨਫਰੰਸ ਵੀ ਕਰ ਸਕਦੀ ਹੈ, ਅਧਿਕਾਰਤ ਇੱਕ ਬਿਆਨ ਵੀ ਦੇ ਸਕਦੀ ਹੈ, ਤਾਂ ਉਦੋਂ ਵੀ ਇਹ ਸਾਰੀਆਂ ਗੱਲਾਂ ਆਉਣਗੀਆਂ। ਪਰ ਉਸ ਤੋਂ ਪਹਿਲਾਂ ਜਿਹੜੀਆਂ ਸੋਰਸਸ ਦੇ ਕੋਲੋਂ ਜਾਣਕਾਰੀਆਂ ਆ ਰਹੀਆਂ ਨੇ ਉਹ ਤੁਹਾਨੂੰ ਦੱਸ ਰਹੇ ਹਾਂ। ਔਰ ਉਹਨਾਂ ਦੇ ਵਿੱਚੋਂ ਇਹੀ ਜਾਣਕਾਰੀ ਇੱਕ ਹੋਰ ਆਈ ਸੀ ਕਿ 55 ਸ਼ਾਪਸ ਇਕੱਲੇ ਮਾਛੀਵਾੜਾ ਦੇ ਵਿੱਚ ਨੇ ਔਰ ਇਸ ਤੋਂ ਬਾਅਦ 40 ਦੇ ਕਰੀਬ ਫਲੈਟ ਦੱਸਿਆ ਜਾ ਰਿਹਾ ਨਿਊ ਚੰਡੀਗੜ੍ਹ, ਖਰੜ, ਮੋਹਾਲੀ ਔਰ ਚੰਡੀਗੜ੍ਹ, ਇਹ ਚਾਰਾਂ ਸਮੇਤ ਦੱਸਿਆ ਜਾ ਰਿਹਾ ਕਿ 40 ਦੇ ਕਰੀਬ ਫਲੈਟਸ ਨੇ, ਜੋ ਕਿ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਭੁੱਲਰ ਹੋਣਾਂ ਦੇ ਨਾਂ ਤੇ ਵੀ ਨੇ, ਬਹੁਤ ਸਾਰੇ ਇਹਨਾਂ ਰਿਸ਼ਤੇਦਾਰਾਂ ਦੇ ਨਾਂ ਤੇ ਨੇ, ਬਹੁਤ ਸਾਰੇ ਹੋਰ ਲੋਕਾਂ ਦੇ ਨਾਂ ਤੇ ਵੀ ਨੇ। ਕਿਉਂਕਿ ਜਦੋਂ ਕੋਈ ਇਹੋ ਜਿਹਾ ਕੁਝ ਕਰਦੇ ਆ, ਕੋਈ ਵੱਡਾ ਬੰਦਾ ਲਾ ਲਓ, ਕੋਈ ਅਫਸਰ ਲਗਾ ਲਓ, ਕੋਈ ਲੀਡਰ ਲਗਾ ਲਓ, ਤਾਂ ਇਹ ਡਾਇਰੈਕਟ ਆਪਣੇ ਨਾਂ ਤੇ ਵੀ ਬਹੁਤੀ ਪ੍ਰਾਪਰਟੀ ਨਹੀਂ ਖਰੀਦਦੇ ਹੁੰਦੇ, ਇਨਡਾਇਰੈਕਟਲੀ ਵੀ ਖਰੀਦਦੇ ਹੁੰਦੇ ਆ। ਤਾਂ ਉਹਨਾਂ ਦੇ ਵਿੱਚ ਇਹ 40 ਤੋਂ 45 ਦੇ ਕਰੀਬ ਫਲੈਟਸ ਨਿਊ ਚੰਡੀਗੜ੍ਹ ਦੇ ਵਿੱਚ ਔਰ ਖਰੜ, ਮੋਹਾਲੀ, ਚੰਡੀਗੜ੍ਹ ਇੱਥੇ ਏਰੀਏ ਦੇ ਵਿੱਚ ਦੱਸੇ ਜਾ ਰਹੇ, ਜਿੱਥੋਂ ਮੋਟਾ ਪੈਸਾ ਆਉਂਦਾ। ਪੈਸਾ ਕਿਵੇਂ ਆਉਂਦਾ? ਰੈਂਟ ਆਉਂਦਾ। ਰੈਂਟਲ ਜਿਹੜੇ ਫਲੈਟਸ ਨੇ ਸਾਰੇ, ਬਹੁਤ ਸਾਰੇ ਫਲੈਟ ਇਹੋ ਜਿਹੇ ਨੇ ਜਿਨ੍ਹਾਂ ਦਾ ਕਿਰਾਇਆ ਲੱਖ ਲੱਖ ਰੁਪਇਆ ਆਉਂਦਾ ਹੈਗਾ ਮਹੀਨੇ ਦਾ। ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ 60-60, 70-70 ਹਜ਼ਾਰ ਆਉਂਦਾ। ਤਾਂ ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ ਇਨਵੈਸਟਮੈਂਟ ਕਹਿ ਲਓ ਜਾਂ ਫਿਰ ਇਹ Black Money ਕਹਿ ਲਓ, ਕਿਉਂਕਿ ਜਿਸ ਦਿਨ ਪਹਿਲੇ ਦਿਨ ਇਹ ਕੰਮ ਹੋਇਆ ਸੀ, ਪਹਿਲੇ ਦਿਨ ਜਦੋਂ ਅਰੈਸਟ ਕੀਤਾ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ, ਅਸੀਂ ਉਸ ਦਿਨ ਵੀ ਇੱਕ ਇੰਟਰਵਿਊ ਕੀਤਾ ਸੀ ਜਿਸ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਇਹ ਕੋਈ 7-10 ਕਰੋੜ ਦੀ ਅਮਾਉਂਟ ਦੀ ਗੱਲ ਨਹੀਂ ਹੈ, ਇਹਦੇ ਪਿੱਛੇ ਬਹੁਤ ਸਾਰੀ Black Money ਹੋ ਸਕਦੀ ਹੈ। ਇਹ ਮਨੀ 50-60 ਕਰੋੜ ਤੱਕ ਵੀ ਜਾ ਸਕਦੀ ਹੈ। ਤੁਸੀਂ ਬਹੁਤ ਟਾਈਮ ਪਹਿਲਾਂ ਇੱਕ ਸੁਣਿਆ ਹੋਊਗਾ ਕੇਸ ਰਵੀ ਸਿੱਧੂ ਵਾਲਾ।
ਜਦੋਂ ਹਰਚਰਨ ਸਿੰਘ ਬਰਾੜ ਹੋਣਾਂ ਦੀ ਮਿਹਰਬਾਨ ਹੁੰਦੀ ਹੈ ਸਰਕਾਰ, ਰਵੀ ਸਿੱਧੂ ਨੂੰ PPSC ਦਾ ਚੇਅਰਮੈਨ ਲਗਾਇਆ ਜਾਂਦਾ, ਧੜਾ ਧੜ ਆਈ ਜਿਹੜੇ PCS ਨੇ ਉਹਨਾਂ ਦੀਆਂ ਭਰਤੀਆਂ ਕਰਾਈਆਂ ਜਾਂਦੀਆਂ, ਕਿਸ ਤੋਂ 30 ਲੱਖ, ਕਿਸ ਤੋਂ 50 ਲੱਖ, ਕਿਸ ਤੋਂ 90 ਲੱਖ ਰੁਪਏ ਲਏ ਜਾਂਦੇ ਨੇ। ਉਸ ਤੋਂ ਬਾਅਦ ਅਕਾਲੀ ਗੌਰਮੈਂਟ ਆਉਂਦੀ ਹੈ, ਉਹਨਾਂ ਦੇ ਨਾਲ ਵੀ ਬੜਾ ਪ੍ਰੇਮ ਪੈ ਜਾਂਦਾ ਹੈਗਾ, ਪਤਾ ਨਹੀਂ ਕਿਵੇਂ ਪ੍ਰੇਮ ਪੈ ਜਾਂਦਾ। ਪਰ ਇਹ ਵੀ ਗੱਲ ਬਾਅਦ ਦੇ ਵਿੱਚ ਜਦੋਂ ਫਿਰ ਸਾਹਮਣੇ ਆਈ, ਜਦੋਂ ਇਨਵੈਸਟੀਗੇਟ ਕੀਤਾ ਰਵੀ ਸਿੱਧੂ ਨੂੰ, ਤਾਂ ਤੁਸੀਂ ਦੇਖਿਆ ਉੱਥੋਂ 8.5 ਕਰੋੜ ਰੁਪਇਆ ਉਹਨਾਂ ਦੇ ਘਰ ਚੋਂ ਮਿਲਿਆ ਸੀ ਔਰ ਸੋਨਾ ਕਈ ਕਈ ਕਿਲੋ ਮਿਲਿਆ ਸੀ। ਤਾਂ ਬਿਲਕੁਲ ਸੇਮ ਉਸੇ ਪੈਟਰਨ ਦਾ ਹੀ ਇਹ ਇੱਕ ਕੇਸ ਰਿਕਵਰੀ ਪੱਖੋਂ ਲੱਗ ਰਿਹਾ ਹੈਗਾ। ਹੁਣ ਡੀਏ ਦੇ ਕੇਸ ਜਿਹੜੇ ਹੁੰਦੇ ਨੇ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਡਿਸਪ੍ਰਪੋਰਸ਼ਨੇਟ ਐਸਟ ਜਿਹੜੇ ਕੇਸ ਨੇ, ਜਦੋਂ ਤਾਂ ਵੈਸੇ ਤਾਂ ਲੀਡਰ ਇਹ ਗੱਲਾਂ ਕਰਦੇ ਹੁੰਦੇ ਆ ਕਿ ਜਦੋਂ ਸਰਕਾਰ ਬਦਲਦੀ ਹੈ ਜੀ ਦੇਖੋ ਡੀਏ ਦੇ ਕੇਸ ਆਮ ਗੱਲ ਹੈ, ਹਰੇਕ ਸਰਕਾਰ ਇੱਕ ਦੂਜੇ ਦੇ ਪਾਈ ਦਿੰਦੀ ਹੈ, ਪਰ ਉਹ CBI ਪਾਉਂਦੀ ਹੈ। ਜਦੋਂ CBI ਪਾਉਂਦੀ ਹੈ ਇਹੋ ਜਿਹੇ ਕੇਸ ਤਾਂ ਫਿਰ ਬਹੁਤ ਔਖਾ ਹੁੰਦਾ ਨਿਕਲਣਾ। ਇਹਦੀ ਐਗਜ਼ਾਮਪਲ ਚੌਟਾਲਾ ਪਰਿਵਾਰ ਹੈ। ਚੌਟਾਲਾ ਪਰਿਵਾਰ ਦਾ ਤੁਸੀਂ ਦੇਖੋ ਕੀ ਹਾਲ ਹੋਇਆ, ਨਾ ਤਾਂ ਹੁਣ ਇਲੈਕਸ਼ਨ 'ਚ ਉਹਨਾਂ ਨੂੰ ਪੁੱਛਦਾ ਕੋਈ, ਨਾ ਉਹਨਾਂ ਨੂੰ ਕੋਈ ਵੋਟਾਂ ਪੈਂਦੀਆਂ ਨੇ, ਤੇ ਉਹਨਾਂ ਨੇ ਸਜ਼ਾ ਕਿੰਨੀ ਕਿੰਨੀ ਭੁਗਤੀ ਇਹ ਵੀ ਸਭ ਨੂੰ ਪਤਾ ਹੈ। ਕਿਉਂ? ਕਿਉਂਕਿ ਉੱਥੇ ਵੀ ਡੀਏ ਦਾ ਕੇਸ ਪਿਆ ਸੀ, ਡਿਸਪ੍ਰਪੋਰਸ਼ਨੇਟ ਐਸਟ ਦਾ ਕੇਸ ਪਿਆ ਸੀ, ਪਰ ਉਹ ਕੇਸ ਕਿਹਨੇ ਪਾਇਆ ਸੀ? CBI ਨੇ। CBI ਜਦੋਂ ਕੇਸ ਪਾਉਂਦੀ ਹੈ ਪੱਕੇ ਪੈਰੀ ਪਾਉਂਦੀ ਹੈ, ਸੈਂਟਰਲ ਏਜੰਸੀ ਹੈ। ਔਰ ਇਸੇ ਹਿਸਾਬ ਨਾਲ ਤੁਹਾਨੂੰ ਦੱਸਿਆ ਕਿ ED, enforcement directorate, ED ਦੀ ਐਂਟਰੀ ਵੀ ਇਨਡਾਇਰੈਕਟਲੀ ਹੋ ਚੁੱਕੀ ਹੈ। ਹੁਣ ਜਿਹੜੇ ਦੋ ਤਿੰਨ ਪਰਚਿਆਂ ਦੀ ਹੋਰ ਗੱਲ ਚੱਲ ਰਹੀ ਹੈ ਉਹ ਇਹੀ ਹੈ, ਇੱਕ ਤਾਂ ਡੀਏ ਦਾ ਕੇਸ, ਦੂਜਾ ਐਕਸਾਈਜ਼ ਦਾ ਕੇਸ, ਤੀਜਾ ਈਡੀ ਦਾ ਕੇਸ। ਈਡੀ ਦੀ ਤਾਂ ਐਂਟਰੀ ਹੋਈ ਜਾਂਦੀ ਹੈ ਜਦੋਂ ਇੰਨੀ ਜ਼ਿਆਦਾ ਅਮਾਊਂਟ ਮਿਲਦੀ ਹੈ। ਹਾਲਾਂਕਿ ਕਈ ਲੋਕ ਕਹਿੰਦੇ ਨੇ ਕਿ ਜੀ ਈਡੀ ਤਾਂ ਸਿਰਫ ਜਿਹੜਾ ਮਨੀ ਲਾਂਡਰਿੰਗ ਨੂੰ ਕੰਮ ਕਰਦੀ ਹੈ, ਪਰ ਮਨੀ ਲਾਂਡਰਿੰਗ ਦਾ ਕੀ ਮਤਲਬ ਹੈ? ਮਨੀ ਫਰਾਡ ਦੀ ਗੱਲ ਹੈ ਸਾਰੀ, ਤੇ ਉਹ ਮਨੀ ਇੱਥੇ ਵੀ ਰਿਕਵਰ ਹੋਈ ਹੈ। ਔਰ ਜਦੋਂ ਐਕਸਾਈਜ਼ ਡਿਪਾਰਟਮੈਂਟ ਵਿੱਚ ਰਲਦਾ ਹੈ ਤਾਂ ਤੁਸੀਂ ਆਪ ਦੇਖੋ ਟੈਕਸ ਚੋਰੀ ਉਹ ਸਾਹਮਣੇ ਆਊਗੀ, ਤੇ ਟੈਕਸ ਚੋਰੀ ਦੇ ਨਾਲ ਕੋਈ ਇੱਕ ਅੱਧਾ ਨਹੀਂ ਰਗੜਿਆ ਜਾਣਾ, ਕਈ ਹੋਰ ਵੀ ਰਗੜੇ ਜਾਣੇ ਨੇ ਨਾਲ। ਮੰਡੀ ਗੋਬਿੰਦਗੜ੍ਹ ਦੇ ਵਿੱਚ ਜਿੰਨਾ ਸਕ੍ਰੈਪ ਦਾ ਕੰਮ ਹੁੰਦਾ, ਜਿੰਨਾ ਇੱਥੇ ਕਬਾੜ ਦਾ ਕੰਮ ਹੁੰਦਾ, ਉਹਦੇ ਵਿੱਚੋਂ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਟੈਕਸ ਚੋਰੀ ਕਰਦੇ ਆ, ਚਾਸੀ ਨੰਬਰ ਅਲੱਗ-ਅਲੱਗ ਲਾ ਕੇ ਚੋਰੀ ਕਰਕੇ ਸਭ ਕੁਝ ਤੁਹਾਨੂੰ ਪਤਾ ਕਿਵੇਂ ਹੁੰਦਾ, ਉਹ ਸਾਰੀਆਂ ਚੀਜ਼ਾਂ ਵੀ ਆਉਣਗੀਆਂ। ਇੱਕ ਹੋਰ ਸਭ ਤੋਂ ਵੱਡੀ ਇਨਫੋਰਮੇਸ਼ਨ ਇਸ ਦੇ ਵਿੱਚ ਇਹ ਆ ਰਹੀ ਹੈ, ਹਰਚਰਨ ਸਿੰਘ ਭੁੱਲਰ ਕਿਹਾ ਜਾ ਰਿਹਾ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਦੁਬਈ ਹੋ ਕੇ ਆਏ ਨੇ। ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਕਿਤੇ ਵੀ ਜਾਵੇ, ਕੋਈ ਕਿਸੇ ਦੇਸ਼ ਦੇ ਵਿੱਚ ਜਾਵੇ, ਜਾ ਸਕਦਾ, ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਇਹ ਸਵਾਲ ਕਿਹਨੇ ਉਠਾਇਆ? ਇਹ ਸਵਾਲ ਉਠਾਇਆ ਸਾਬਕਾ DGP Siddharth Chattopadhyay ਨੇ। ਕੱਲ੍ਹ ਮੈਂ ਉਹਨਾਂ ਨਾਲ ਇੰਟਰਵਿਊ ਕੀਤੀ, ਉਹਨਾਂ ਨੇ ਉਸੇ ਇੰਟਰਵਿਊ ਦੇ ਵਿੱਚ ਕਿਹਾ ਕਿ 10 ਵਾਰ ਹਰਚਰਨ ਸਿੰਘ ਭੁੱਲਰ ਦੁਬਈ ਗਿਆ ਸੀ। ਇਹਨੂੰ ਪੁੱਛੋ ਇਹ ਦੁਬਈ ਕਿਵੇਂ ਗਿਆ, 10 ਵਾਰ ਲਗਾਤਾਰ ਕਿਉਂ ਗਿਆ?
ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਕੋਈ ਬਿਜ਼ਨਸ ਸੀ, ਕਿਉਂਕਿ ਦੁਬਈ ਸ਼ਬਦ ਇਹੋ ਜਿਹਾ ਹੈ, ਦੁਬਈ ਨੂੰ ਲੈ ਕੇ ਬਹੁਤ ਸਾਰੇ ਸ਼ੱਕੀ ਚੀਜ਼ਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ, ਜਿੰਨਾ ਹਵਾਲੇ ਦੇ ਨਾਲ ਰੁਪਿਆ ਜਾਂਦਾ, ਜਿੰਨਾ ਹੋਰ ਏਜੰਸੀਆਂ ਦਾ ਹੱਬ ਹੈ ਦੁਬਈ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਦੁਬਈ ਨੂੰ ਵੈਸੇ ਵੀ ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਦੁਬਈ ਬਹੁਤ ਚਰਚਾ ਦੇ ਵਿੱਚ ਰਿਹਾ ਸੀ। ਖੈਰ ਉਹ ਗੱਲ ਤੇ ਨਹੀਂ ਆਉਂਦੇ, ਹਰਚਰਨ ਸਿੰਘ ਭੁੱਲਰ ਦੇ ਮਾਮਲੇ ਤੇ ਹੀ ਰਹਿੰਦੇ ਹਾਂ। ਹਰਚਰਨ ਸਿੰਘ ਭੁੱਲਰ ਹੋਣਾਂ ਦੇ ਦੁਬਈ ਟੂਰ ਦੇ ਉੱਪਰ ਸਵਾਲ ਉਠਾਏ ਨੇ ਸਾਬਕਾ DGP Chattopadhyay ਨੇ। ਉਹਨਾਂ ਨੇ ਕਿਹਾ ਕਿ ਜੇ ਦੋ ਵਾਰ ਵੀ ਬੰਦਾ ਜਾਂਦਾ ਤਾਂ ਪਰਮਿਸ਼ਨ ਲੈਣੀ ਪੈਂਦੀ ਹੈ, ਦੋ ਵਾਰ ਤੋਂ ਵੱਧ ਜੋ ਜਾਂਦਾ ਫਿਰ ਇੱਕੋ ਦੇਸ਼ ਦੇ ਵਿੱਚ ਕਿਉਂ ਗਿਆ, ਕੀ ਰੀਜ਼ਨ ਸੀ, ਇਹ ਸਾਰਾ ਕਹਿੰਦੇ ਜਾਂਚ ਦਾ ਵਿਸ਼ਾ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਔਰ ਹੁਣ ਜ਼ਮੀਨ ਦੀ ਗੱਲ ਕਰ ਲੈਂਦੇ ਹਾਂ। ਵੱਖੋ ਵੱਖਰੀਆਂ ਜ਼ਮੀਨਾਂ ਦੀਆਂ ਗੱਲਾਂ ਆਈਆਂ। ਮਹਿਲ ਫਾਰਮ ਸਮਰਾਲੇ ਦੇ ਕੋਲ, ਉੱਥੋਂ ਬਾਹਰਲੀ ਸ਼ਰਾਬ ਮਿਲੀ ਬਹੁਤ ਜ਼ਿਆਦਾ ਔਰ ਲੱਖਾਂ ਦੀ ਉਹਨਾਂ ਦੀ ਕੀਮਤ ਹੈ। ਉੱਥੋਂ ਵੀ ਕਈ ਡਾਕੂਮੈਂਟ ਮਿਲੇ ਨੇ, ਫਲੈਟਾਂ ਦੇ, ਦੁਕਾਨਾਂ ਦੇ ਕਈ ਡਾਕੂਮੈਂਟ ਮਿਲੇ ਨੇ। ਟੋਟਲ ਜਿਹੜੀ ਇਹ ਜ਼ਮੀਨ ਹੈ 150 ਕਿੱਲੇ ਦੱਸੀ ਜਾ ਰਹੀ ਹੈ। ਪਹਿਲਾਂ ਵੱਧ ਘੱਟ ਚੱਲ ਰਹੀ ਸੀ, ਕੋਈ ਕਹਿੰਦਾ ਸੀ 100 ਹੈ ਜੀ, 50 ਜੀ, 80, ਪਰ ਹੁਣ CBI ਦੇ ਸੂਤਰਾਂ ਨੇ ਇਹ ਜਿਹੜੀ ਇਹ ਗੱਲ ਦੱਸੀ ਹੈ ਕਿ 150 ਕਿੱਲਾ ਜ਼ਮੀਨ ਹੈ ਇਹ। ਔਰ ਮਾਝਾ, ਮਾਲਵਾ, ਦੁਆਬਾ ਤਿੰਨਾਂ ਦੇ ਵਿੱਚ ਪ੍ਰਾਪਰਟੀਆਂ, ਫਾਰਮ, ਜ਼ਮੀਨਾਂ ਬਹੁਤ ਨੇ। ਖਰੜ ਦੇ ਵਿੱਚ ਬਹੁਤ ਹੈ ਜਿਹੜੀ ਹੁਣ ਇਨਵੈਸਟੀਗੇਸ਼ਨ ਹੋਈ ਹੈ, ਪ੍ਰਾਪਰਟੀ ਹੁਸ਼ਿਆਰਪੁਰ ਦੇ ਵਿੱਚ ਨਿਕਲੀ ਹੈ। ਪ੍ਰੋਪਰ ਐਡਰੈਸ ਵੀ ਸਾਡੇ ਕੋਲ ਹੈਗੇ ਨੇ, ਪਰ ਐਡਰੈਸ ਵੀ ਜਿਹੜਾ ਆਉਣ ਸਮਾਂ ਆਊਗਾ ਤੁਹਾਨੂੰ ਦੱਸਾਂਗੇ ਕਿ ਕਿੱਥੇ ਕਿੱਥੇ ਕਿੰਨੀ ਕਿੰਨੀ ਜਗ੍ਹਾ ਹੈਗੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਕੁਝ ਚੀਜ਼ਾਂ ਫਿਰ ਵੀ ਕੌਨਫੀਡੈਂਸ਼ੀਅਲ ਰੱਖਣੀਆਂ ਪੈਂਦੀਆਂ ਨੇ। ਖਰੜ ਦੇ ਵਿੱਚ ਵੀ ਜ਼ਮੀਨ ਹੈ, ਹੁਸ਼ਿਆਰਪੁਰ ਦੇ ਵਿੱਚ ਵੀ ਜ਼ਮੀਨ ਹੈ, ਸਮਰਾਲੇ ਦੇ ਵਿੱਚ ਵੀ ਜ਼ਮੀਨ ਹੈ, ਮਾਛੀਵਾੜਾ ਦੇ ਵਿੱਚ ਵੀ ਜ਼ਮੀਨ ਹੈ। ਇਆਲੀ ਕਲਾਂ ਪਿੰਡ ਤੁਹਾਨੂੰ ਦੱਸਿਆ ਸੀ, ਇਆਲੀ ਕਲਾਂ ਪਿੰਡ ਉਹ ਹੈ ਲੁਧਿਆਣੇ ਦੀ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਜੇ ਤੁਸੀਂ ਦੇਖੋ ਸਾਊਥ ਸਿਟੀ। ਸਾਊਥ ਸਿਟੀ ਕਿੱਥੇ ਬਣਿਆ? ਇਆਲੀ ਕਲਾਂ ਪਿੰਡ ਦੀ ਜ਼ਮੀਨ ਤੇ ਬਣਿਆ। ਇਆਲੀ ਕਲਾਂ ਦੇ ਵਿੱਚ ਕਈ ਕਨਾਲਾਂ ਹਰਚਰਨ ਸਿੰਘ ਭੁੱਲਰ ਹੋਣਾਂ ਦੀਆਂ ਹੈਗੀਆਂ, ਜਿਨ੍ਹਾਂ ਦੀ ਕੀਮਤ ਕਿਸੇ ਸਮੇਂ ਕੁਝ ਲੱਖ ਸੀ, ਪਰ ਅੱਜ ਉਹ ਕਰੋੜਾਂ ਦੇ ਵਿੱਚ ਨੇ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਭੁੱਲਰ ਹੋਣਾਂ ਨੇ CBI ਨੂੰ ਤਾਂ 9-10 ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਨੇ ਉਹਨਾਂ ਦਾ ਵੇਰਵਾ ਦਿੱਤਾ ਸੀ, ਪਰ ਜੋ CBI ਨੇ ਘਰੇ ਜਾ ਕੇ ਪੁੱਛਗਿੱਛ ਕੀਤੀ, ਸਭ ਕੁਝ ਦੇਖਿਆ, ਡਾਕੂਮੈਂਟੇਸ਼ਨ ਕੀਤੀ, 55 ਦੇ ਕਰੀਬ ਪ੍ਰਾਪਰਟੀਆਂ ਸਾਹਮਣੇ ਆਈਆਂ ਭੁੱਲਰ ਦੀਆਂ। ਹੁਣ ਇਸ ਮਾਮਲੇ ਦੇ ਵਿੱਚ ਹੋਰ ਜਿਹੜਾ ਸਭ ਤੋਂ ਵੱਡੀ ਗੱਲ ਤੁਹਾਨੂੰ ਕੱਲ੍ਹ ਦੱਸੀ ਸੀ ਕਿ ਸਰਕਾਰੀ ਗਵਾਹ ਉਹੀ ਦਲਾਲ ਕਿਰਸਾਨੂ ਬਣਨ ਜਾ ਰਿਹਾ ਹੈਗਾ। ਜਦੋਂ ਕਿਰਸਾਨੂ ਕੱਲ੍ਹ ਜਾ ਕੇ ਅਦਾਲਤ ਦੇ ਵਿੱਚ 164 ਦੇ ਬਿਆਨ ਦਊਗਾ ਤਾਂ ਤੁਸੀਂ ਦੇਖੋ ਜੋ ਜੋ ਚੀਜ਼ਾਂ ਇਨਵੈਸਟੀਗੇਸ਼ਨ 'ਚ ਮੰਨਿਆ, ਜਦੋਂ ਉਹੀ ਚੀਜ਼ਾਂ ਅਦਾਲਤ ਦੇ ਵਿੱਚ ਮੰਨੂਗਾ, ਦੱਸੂਗਾ, ਤਾਂ ਫਿਰ ਸਾਰੇ ਰਗੜੇ ਜਾਣਗੇ। ਮੋਹਾਲੀ ਹੋਇਆ, ਰੋਪੜ ਹੋਇਆ ਔਰ ਮੰਡੀ ਗੋਬਿੰਦਗੜ੍ਹ, ਜਿਹੜੇ ਇੱਥੋਂ ਦੇ ਪੁਲਿਸ ਮੁਲਾਜ਼ਮ ਨੇ, ਵੱਡੇ ਅਫਸਰ ਨੇ, ਨਾਂ ਲੈਣਾ ਉਹਨਾਂ ਦਾ ਵਾਜਬ ਨਹੀਂ ਹੋਊਗਾ, ਪਰ ਪਤਾ ਸਭ ਨੂੰ ਹੈ, ਜਿਨ੍ਹਾਂ ਨੇ DIG range ਰਹਿੰਦਿਆਂ ਹੋਇਆਂ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਥੱਲੇ ਕੰਮ ਕੀਤਾ, ਉਹਨਾਂ ਦਾ ਵੀ ਨਾਂ ਆਇਆ। ਸੰਮਣ ਉਹਨਾਂ ਨੂੰ ਭੇਜੇ ਜਾ ਰਹੇ ਨੇ। ਉਹਨਾਂ ਦੇ ਵਿੱਚ SSP rank ਦਾ ਅਧਿਕਾਰੀ ਵੀ ਹੋ ਸਕਦਾ, DSP rank ਦਾ ਅਧਿਕਾਰੀ ਵੀ ਹੋ ਸਕਦਾ, SP rank ਦਾ ਅਧਿਕਾਰੀ ਵੀ ਹੋ ਸਕਦਾ। ਕੁੱਲ ਮਿਲਾ ਕੇ ਬਹੁਤ ਸਾਰੇ ਅਫਸਰ ਰਗੜੇ ਜਾਣਗੇ ਹੁਣ ਭੁੱਲਰ ਹੋਣਾਂ ਦੇ ਨਾਲ। ਰੀਡਰ ਨੂੰ ਵੀ ਬੁਲਾਇਆ ਸੀ। ਰੀਡਰ ਨੇ ਕਿਹਨਾਂ ਕਿਹਨਾਂ ਦਾ ਨਾਂ ਲਿਆ? ਕਿਉਂਕਿ ਰੀਡਰ ਦੋਸਤੋ ਉਹ ਹੁੰਦਾ ਜਿਹੜਾ ਅਫਸਰ ਦੀ ਕੱਲੀ ਕੱਲੀ ਰਗ ਜਾਣਦਾ ਹੁੰਦਾ। ਬਹੁਤ ਸਾਰੇ ਅਫਸਰ ਪੰਜਾਬ ਦੇ ਵਿੱਚ ਇਹੋ ਜਿਹੇ ਨੇ, ਜਦੋਂ ਉਹਨੇ ਟਰਾਂਸਫਰ ਹੋ ਜਾਂਦੀ ਹੈ, ਰੀਡਰ ਨੂੰ ਵੀ ਨਾਲ ਲੈ ਕੇ ਜਾਂਦੇ ਨੇ ਕਿ ਅਸੀਂ ਰੀਡਰ ਨਹੀਂ ਛੱਡਣਾ। ਕਿਉਂ? ਕਿਉਂਕਿ ਰੀਡਰ ਤਾਂ ਭੇਤੀ ਹੁੰਦਾ, ਰੀਡਰ ਨੂੰ ਤਾਂ ਕੱਲੀ ਕੱਲੀ ਗੱਲ ਦਾ ਪਤਾ ਹੁੰਦਾ, ਰੀਡਰ ਨੂੰ ਤਾਂ ਹਰੇਕ ਚੀਜ਼ ਦਾ ਪਤਾ ਹੁੰਦਾ। ਜਦੋਂ ਕੱਲ੍ਹ ਨੂੰ ਕਿਸੇ ਕੇਸ ਦੇ ਵਿੱਚ ਅੜਨਾ, ਰੀਡਰ ਨੇ ਵੀ ਫਿਰ ਨਾਲ ਅੜਨਾ। ਤਾਂ ਹੀ ਰੀਡਰ ਨੇ ਹੁਣ ਜੋ ਜੋ ਚੀਜ਼ਾਂ CBI ਨੂੰ ਦੱਸੀਆਂ ਨੇ, ਉਹ ਵੀ ਬੜੀਆਂ ਅਹਿਮ ਨੇ। ਰੀਡਰ ਨੇ ਕਈ ਅਫਸਰਾਂ ਦੇ ਨਾਂ ਲਏ ਨੇ, ਉਹਨਾਂ ਵਿੱਚ ਕਈ ਪੁਲਿਸ ਮੁਲਾਜ਼ਮ ਨੇ, ਕਈ ਪੁਲਿਸ ਮਹਿਕਮੇ ਦੇ ਵਿੱਚ ਵੱਡੀਆਂ ਪੋਸਟਾਂ ਤੇ ਨੇ, ਕਈ ਉਹਨਾਂ ਦੇ ਵਿੱਚ IAS ਨੇ। ਰੀਡਰ ਨੇ ਬਕਾਇਦਾ ਬਾਈ ਨੇਮ CBI ਨੂੰ ਇਹ ਸਾਰੀਆਂ ਚੀਜ਼ਾਂ ਦੱਸੀਆਂ ਨੇ। ਔਰ ਹੁਣ ਤੁਸੀਂ ਦੇਖੋ ਕਿ ਸ਼ਿਕੰਜਾ ਜਿਹੜਾ ਉਹ ਦਿਨੋਂ ਦਿਨ ਕਿਸ ਪ੍ਰਕਾਰ ਕੱਸਿਆ ਜਾ ਰਿਹਾ ਹੈਗਾ। ਹੋਰ ਤੁਹਾਨੂੰ ਦੱਸ ਦਿੰਦੇ ਹਾਂ, ਸੋਮਵਾਰ ਨੂੰ CBI remand ਲੈ ਸਕਦੀ ਹੈ ਭੁੱਲਰ ਦਾ। ਰਿਮਾਂਡ ਨੂੰ ਲੈ ਕੇ ਚਰਚਾ ਚੱਲ ਰਹੀਆਂ ਸੀ ਕਿ ਰਿਮਾਂਡ ਨਹੀਂ ਲਿਆ ਗਿਆ, ਸਿੱਧਾ 14 ਦਿਨ ਹਿਰਾਸਤ ਦੇ ਵਿੱਚ ਭੇਜਤਾ, ਬੁੜੈਲ ਜੇਲ੍ਹ ਦੇ ਵਿੱਚ ਭੇਜਤਾ। ਪਰ ਤੁਹਾਨੂੰ ਉਦੋਂ ਵੀ ਦੱਸਿਆ ਸੀ, ਕੋਰਟ ਦੇ ਵਿੱਚ ਇਹ ਗੱਲਾਂ ਹੋਈਆਂ, ਅਦਾਲਤ ਦੇ ਵਿੱਚ ਪੁੱਛਿਆ ਗਿਆ ਜੱਜ ਸਾਹਿਬ ਦੇ ਵੱਲੋਂ ਕਿ ਭਾਈ ਭੁੱਲਰ ਦਾ ਰਿਮਾਂਡ ਚਾਹੀਦਾ, ਪਰ CBI ਦੇ ਵਕੀਲਾਂ ਨੇ ਕਿਹਾ ਕਿ ਸਾਨੂੰ ਰਿਮਾਂਡ ਦੀ ਹਜੇ ਲੋੜ ਨਹੀਂ ਹੈ, ਕਿਉਂਕਿ ਜਿੰਨੀ ਇਨਫੋਰਮੇਸ਼ਨ ਚਾਹੀਦੀ ਸਾਡੇ ਕੋਲ ਉਸ ਤੋਂ ਵੱਧ ਹੈ। ਪਰ ਇਹ ਪ੍ਰੋਵੀਜ਼ਨ ਹੁੰਦੀ ਹੈ CBI ਦੇ ਕੋਲ, ਇਹੋ ਜਿਹੇ ਕੇਸਾਂ ਦੇ ਵਿੱਚ CBI 40 ਦਿਨਾਂ ਦੇ ਵਿੱਚ ਵਿੱਚ ਕਦੋਂ ਮਰਜ਼ੀ ਰਿਮਾਂਡ ਲੈ ਸਕਦੀ ਹੈ। ਤੇ ਹੁਣ ਕਿਹਾ ਜਾ ਰਿਹਾ ਕਿ ਉਹ ਰਿਮਾਂਡ ਲੈਣ ਦੀ ਵਾਰੀ ਆ ਗਈ ਹੈ। ਹੁਣ ਭੁੱਲਰ ਹੋਣਾਂ ਦਾ ਰਿਮਾਂਡ ਕਿਹਾ ਜਾ ਰਿਹਾ ਕਿ ਸੋਮਵਾਰ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਲਿਆ ਜਾ ਸਕਦਾ ਹੈ। ਇਹ ਚਰਚਾਵਾਂ, ਇਹ ਇਨਫੋਰਮੇਸ਼ਨਾਂ ਸਾਹਮਣੇ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ। ਜਿੰਨੀ ਤੁਹਾਨੂੰ ਜਾਣਕਾਰੀ ਦਿੱਤੀ ਹੈ, ਉਹ ਸਾਡੇ ਸੋਰਸਸ ਦੇ ਵੱਲੋਂ, ਬਹੁਤ ਸਾਰੇ ਟੌਪ ਕਲਾਸ ਦੇ ਸੋਰਸਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਬਹੁਤ ਸਾਰੇ ਹੋਰ ਇਨਫੋਰਮੇਸ਼ਨ ਜਿਹੜੀ ਅਸੀਂ ਵੱਖ-ਵੱਖ ਸੋਰਸਾਂ ਤੋਂ ਜਾਣਕਾਰੀ ਹਾਸਲ ਕੀਤੀ ਹੈ, ਉਹ ਸਾਰੀ ਤੁਹਾਨੂੰ ਦੱਸੀ ਹੈ। ਪਰ ਕੁੱਲ ਮਿਲਾ ਕੇ ਗੱਲ ਉੱਥੇ ਹੀ ਹੈ ਕਿ ਜਿੱਥੇ ਮਰਜ਼ੀ ਭੱਜ ਲੇ ਬੰਦਾ, ਕਰਮ ਪਿੱਛਾ ਨਹੀਂ ਛੱਡਦੇ। ਕੱਲ੍ਹ ਅਸੀਂ ਸਾਬਕਾ DGP Chattopadhyay ਨਾਲ ਇੰਟਰਵਿਊ ਕੀਤੀ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਜਿਹੋ ਜਿਹਾ ਬੀਜੋਗੇ ਉਹੀ ਹੀ ਵੱਢਣਾ ਪੈਣਾ। ਭੁੱਲਰ ਹੋਣਾਂ ਦੇ ਤੁਸੀਂ ਦੇਖੋ ਨੌਕਰੀ ਦਾ ਡੇਢ ਕੁ ਸਾਲ ਰਹਿੰਦਾ ਸੀ, ਰਿਟਾਇਰ ਹੋ ਜਾਣਾ ਸੀ। ਮਹਿਲ ਸਿੰਘ ਭੁੱਲਰ ਜੋ ਕਿ ਉਹਨਾਂ ਦੇ ਫਾਦਰ ਸਾਹਿਬ ਸੀ, DGP retire ਹੋਏ, ਜਿਨ੍ਹਾਂ ਨੇ ਪੁੱਤ ਨੂੰ DSP ਭਰਤੀ ਕੀਤਾ ਸਿੱਧਾ।
ਸੋਚਿਆ ਹੋਣਾ ਕਿ ਪੁੱਤਰ ਸਾਡਾ ਟੈਸਟ ਨਹੀਂ ਕਲੀਅਰ ਕਰ ਸਕਦਾ, ਇੰਟਰਵਿਊ ਨਹੀਂ ਦੇ ਸਕਦਾ, ਪਤਾ ਨਹੀਂ ਕੀ ਸੋਚਿਆ ਹੋਣਾ, ਸਿੱਧਾ ਡੀਐਸਪੀ ਭਰਤੀ ਕਰਿਆ ਸੀ। ਪਰ ਜਦੋਂ ਜੇਲ੍ਹ ਦੇ ਵਿੱਚ ਮੁਲਾਕਾਤ ਹੋਈ ਤਾਂ ਫਿਰ ਪਿਓ ਪੁੱਤ ਦੋਨੋਂ ਰੋਏ। ਸੋ ਇਹ ਚੀਜ਼ਾਂ ਉਹੀ ਨੇ, ਜਿਹੋ ਜਿਹਾ ਤੁਸੀਂ ਕਰੋਗੇ ਉਹੋ ਜਿਹਾ ਤੁਸੀਂ ਵੱਢੋਗੇ। ਇਹ ਇੱਕ ਨਾ ਇੱਕ ਦਿਨ ਤੁਹਾਡੇ ਸਾਹਮਣੇ ਆਉਣਾ ਹੀ ਹੈ। ਇਹ ਨਹੀਂ ਪਤਾ ਕਿ ਕਿਹੜੀ ਪੀੜ੍ਹੀ ਦੇ ਵਿੱਚ ਤੁਹਾਡੇ ਸਾਹਮਣੇ ਆ ਜੇ। ਤੁਸੀਂ ਅੱਜ ਹਵਾ 'ਚ ਫਿਰਦੇ ਹੋਵੋ ਕਿ ਠੀਕ ਹੈ, ਕੋਈ ਚੱਕਰ ਨਹੀਂ, ਕੁਛ ਨਹੀਂ ਹੋਇਆ, ਪਰ ਇਹ ਪਤਾ ਨਹੀਂ ਤੁਹਾਡੇ ਬੱਚਿਆਂ 'ਚ ਆ ਜੇ, ਤੁਹਾਡੇ ਪੋਤਿਆਂ 'ਚ ਆ ਜੇ। ਇਹ ਚੀਜ਼ਾਂ ਸਾਹਮਣੇ ਆਉਂਦੀਆਂ ਹੀ ਆਉਂਦੀਆਂ ਨੇ। ਕਿਹਾ ਜਾਂਦਾ ਕਿ ਜਿੰਨਾ ਜਿਹੜਾ ਪੈਸਾ ਹੁੰਦਾ, ਕੋਈ ਚਾਹੇ ਡਰੱਗ ਦਾ ਪੈਸਾ ਹੋਵੇ, ਅਸੀਂ ਭੁੱਲਰ ਵਾਲੇ ਮਾਮਲੇ ਦੀ ਗੱਲ ਨਹੀਂ ਕਰ ਰਹੇ ਇਕੱਲੇ, ਵੈਸੇ ਟੋਟੈਲਿਟੀ ਦੇ ਵਿੱਚ ਗੱਲ ਕਰ ਰਹੇ ਹਾਂ, ਚਾਹੇ ਡਰੱਗ ਵਾਲਾ ਪੈਸਾ ਹੋਵੇ, ਕੋਈ ਕਤਲਾਂ ਦਾ ਪੈਸਾ ਹੋਵੇ, ਕੋਈ ਧੱਕਿਆਂ ਦਾ ਪੈਸਾ ਹੋਵੇ, ਇਹ ਸਾਰਾ ਕੁਛ ਇੱਕ ਨਾ ਇੱਕ ਦਿਨ ਨਿਕਲਦਾ ਹੀ ਹੈ। ਟਾਈਮ ਜ਼ਰੂਰ ਲੱਗ ਸਕਦਾ ਹੁੰਦਾ, ਪਰ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਆਉਂਦੀਆਂ। ਹੁਣ ਹਰਚਰਨ ਸਿੰਘ ਭੁੱਲਰ ਹੋਣਾਂ ਨਾਲ ਕੀ ਹੋਇਆ ਉਹ ਸਭ ਨੂੰ ਪਤਾ। ਕਿਤੇ 1-1.5 ਸਾਲ ਰਹਿੰਦਾ ਸੀ, ਵਧੀਆ ਟੌਪ ਨਾਲ ਘਰ ਬਹਿੰਦੇ, ਆਰਾਮ ਨਾਲ ਬਹਿੰਦੇ, ਮਖਮਲੀ ਗੱਦਿਆਂ 'ਤੇ ਪੈਂਦੇ, ਪਰ ਜੋ ਚੀਜ਼ਾਂ ਕੀਤੀਆਂ ਸੀ ਉਹ ਮੂਹਰੇ ਤਾਂ ਆਉਣੀਆਂ ਹੀ ਸੀ। ਬਾਕੀ ਹੋਰ ਇਨਫੋਰਮੇਸ਼ਨ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।